ਪਾਕਿਸਤਾਨ ਮੁਰਦਾਬਾਦ! ਪਾਕਿਸਤਾਨੀ ਅੱਤਵਾਦੀਆਂ ਨੂੰ ਸਜ਼ਾ ਦਿਓ! ਪਾਕਿਸਤਾਨੀ ਅੱਤਵਾਦੀਆਂ ਨੂੰ ਸਜ਼ਾ ਦਿਓ! ਪਾਕਿਸਤਾਨੀ ਅੱਤਵਾਦੀਆਂ ਨੂੰ ਸਜ਼ਾ ਦਿਓ! ਪਾਕਿਸਤਾਨ ਮੁਰਦਾਬਾਦ!
ਅੱਤਵਾਦ, ਅੱਤਵਾਦ
ਖਤਮ ਕਰੋ, ਖਤਮ ਕਰੋ!
ਪਾਕਿਸਤਾਨ ਦੋਸ਼ੀਆਂ ਨੂੰ
ਮੁਰਦਾਬਾਦ! ਸਜ਼ਾ ਦਿਓ! ਵਪਾਰੀ ਭਾਈ ਜੋ ਏਕਤਾ ਦਿਖਾਉਂਦੇ ਹੋਏ ਅੱਜ ਇਕੱਠੇ ਹੋਏ ਹਾਂ ਅਸੀਂ, ਸਾਰੇ ਵਪਾਰੀ ਭਾਈਆਂ ਦਾ ਤਹਿ ਦਿਲੋਂ ਧੰਨਵਾਦ ਹੈ। ਜਿਸ ਤਰ੍ਹਾਂ ਕਿ ਆਪਣੇ ਹਿੰਦੁਸਤਾਨ ਤੇ ਅਤਿਆਚਾਰ ਹੋਇਆ, ਇਹ ਪਾਕਿਸਤਾਨ ਦੇ ਅੱਤਵਾਦੀ ਜੋ ਮੁਸਲਿਮ ਅੱਤਵਾਦੀ, ਉਹਨਾਂ ਨੇ ਅਤਿਆਚਾਰ ਕੀਤਾ। ਪਹਿਲਗਾਮ ਸ਼੍ਰੀਨਗਰ ਵਿਖੇ ਚੁਣ ਚੁਣ ਕੇ ਸਾਡੇ ਹਿੰਦੁਸਤਾਨੀਆਂ ਨੂੰ ਚੁਣ ਚੁਣ ਕੇ ਮਾਰਿਆ, ਉਹਨਾਂ ਦੀ ਪਹਿਚਾਣ ਕਰਕੇ ਵੀ ਇਹ ਹਿੰਦੂ ਹੈ, ਇਹ ਸਿੱਖ ਹੈ, ਇਹਨੂੰ ਮਾਰਿਆ ਜਾਵੇ, ਜੇ ਇਹ ਮੁਸਲਿਮ ਹੈ ਉਹਨੂੰ ਛੱਡਿਆ ਜਾਵੇ। ਬਹੁਤ ਵੱਡਾ ਘਿਨਾਉਣਾ ਜੋ ਪਾਕਿਸਤਾਨ ਦੇ ਅੱਤਵਾਦੀਆਂ ਨੇ ਇਹ ਕੀਤਾ ਹੈ। ਅਸੀਂ ਹਿੰਦੁਸਤਾਨ ਦੇ ਸਾਰੇ, ਜੋ ਵੀ ਹਿੰਦੁਸਤਾਨ ਦਾ, ਮੈਂ ਤਾਂ ਕੋਈ ਵੀ ਸ਼ਹਿਰ ਹੈ, ਕੋਈ ਵੀ ਜ਼ਿਲ੍ਹਾ ਹੈ, ਕੋਈ ਵੀ ਸਟੇਟ ਹੈ, ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਇੱਕ ਵੱਡਾ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਪਾਕਿਸਤਾਨ ਨੂੰ ਦਿਖਾਈਏ ਹਿੰਦੁਸਤਾਨ ਕੀ ਚੀਜ਼ ਹੈ। ਅਸੀਂ ਅੱਜ ਇੱਥੇ ਨਾਭਾ ਹਲਕੇ ਦੇ ਵਿੱਚ ਇਕੱਠੇ ਹੋਏ ਹਾਂ ਸਾਰੇ ਵਪਾਰੀ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਅੱਤਵਾਦੀ ਜਿਨ੍ਹਾਂ ਨੇ ਹਮਲਾ ਕੀਤਾ, ਉਹ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਜਿਸ ਤਰ੍ਹਾਂ ਸਾਡੇ ਹਿੰਦੁਸਤਾਨੀਆਂ ਨੂੰ ਮਾਰਿਆ ਗਿਆ ਹੈ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਗੋਲੀ ਨਾਲ ਉਹਨਾਂ ਨੂੰ ਮਾਰਿਆ ਜਾਵੇ, ਤਾਂ ਜੋ ਸਾਡੇ ਮਨਾਂ ਨੂੰ ਸ਼ਾਂਤੀ ਮਿਲੇ। ਔਰ ਸਾਰੇ ਇੱਥੇ ਪਹੁੰਚੇ ਵਪਾਰੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਅੱਤਵਾਦੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਜਿਨ੍ਹਾਂ ਤੇ ਹਮਲਾ ਹੋਇਆ, ਉਹਨਾਂ ਦੀ ਅਪੀਲ, ਉਹਨਾਂ ਤੋਂ ਹਮਦਰਦੀ ਕਰਦੇ ਹੋਏ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਪਾਕਿਸਤਾਨ ਜਿੰਨੇ ਸਾਡੇ ਹਿੰਦੁਸਤਾਨ ਦੇ ਲੀਡਰ ਨੇ, ਕਿ ਵੱਧ ਤੋਂ ਵੱਧ ਉਹਨਾਂ ਦੀ ਹਮਾਇਤ ਜ਼ਾਹਰ ਕਰਦੇ ਹੋਏ ਉਹਨਾਂ ਨੂੰ ਇਨਸਾਫ ਮਿਲੇ।
ਲਗਾਤਾਰ ਰੋਸ ਪ੍ਰਦਰਸ਼ਨ ਜਾਰੀ ਆ, ਪਰ ਪਾਕਿਸਤਾਨ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ।
ਦੇਖੋ ਜੀ, ਜਿਹੜਾ ਇਹਨਾਂ ਨੇ ਅੱਤਵਾਦੀਆਂ ਨੇ ਹਮਲਾ ਕੀਤਾ ਹੈ ਪਹਿਲਗਾਮ ਦੇ ਵਿੱਚ ਨਿਰਦੋਸ਼ ਲੋਕਾਂ ਤੇ, ਜਿਹੜੇ ਉੱਥੇ ਘੁੰਮਣ ਗਏ ਸੀ, ਇਹ ਬਹੁਤ ਹੀ ਕਰੂਰਤਾ ਨਾਲ ਜਿਹੜਾ ਹਮਲਾ ਕੀਤਾ ਹੈ, ਬਹੁਤ ਘਿਨਾਉਣੀ ਹਰਕਤ ਕੀਤੀ ਹੈ, ਇਹ ਮਾਫ ਕਰਨ ਯੋਗ ਨਹੀਂ ਹੈਗੀ। ਇਹਦੇ ਲਈ ਅਸੀਂ ਤਾਂ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦੇ ਹਾਂ ਵੀ ਇਹ ਦੋਸ਼ੀਆਂ ਨੂੰ ਤੁਰੰਤ ਪਕੜ ਕੇ ਉੱਥੇ ਲਾਲ ਚੌਂਕ ਦੇ ਵਿੱਚ ਖੜਾ ਕੇ ਜਿਵੇਂ ਇਹਨਾਂ ਨੂੰ ਗੋਲੀਆਂ ਮਾਰੀਆਂ ਨੇ, ਉਹ ਤੋਂ ਵੀ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜਿਹੜੇ ਸ਼ਹੀਦ ਹੋਏ ਨੇ ਸਾਡੇ ਭਰਾ ਉੱਥੇ ਪਹਿਲਗਾਮ ਦੇ ਵਿੱਚ, ਉਹਨਾਂ ਨੂੰ ਇਨਸਾਫ ਮਿਲ ਸਕੇ ਤੇ ਪਾਕਿਸਤਾਨ ਨੂੰ ਇਹੋ ਜਿਹਾ ਸਬਕ ਸਿਖਾਇਆ ਜਾਵੇ ਜਲਦੀ ਤੋਂ ਜਲਦੀ ਵੀ। ਪਰ ਪਾਕਿਸਤਾਨ ਜਿਹੜੇ ਉਹਨਾਂ ਦੀ ਫੌਜ ਹੈ, ਸੋਲਜਰ ਉੱਥੇ ਪਾਕਿਸਤਾਨੀ ਅੱਤਵਾਦੀਆਂ ਨੂੰ ਟ੍ਰੇਨਡ ਕਰ ਕਰ ਸਾਡੇ ਦੇਸ਼ ਦੇ ਵਿੱਚ ਭੇਜ ਰਹੀ ਹੈ, ਸਾਡੇ ਦੇਸ਼ ਦੇ ਲੋਕਾਂ ਤੇ ਹਮਲਾ ਕਰਾ ਰਹੀ ਹੈ, ਵੀ ਇਹ ਮੁੜ ਕੇ ਇਹੋ ਜਿਹਾ ਸੋਚ ਵੀ ਨਾ ਸਕਣ ਜੇ ਸਾਡੀ ਹਿੰਦੁਸਤਾਨ ਦੀ ਸਰਕਾਰ ਉਹਨਾਂ ਤੇ ਸਖਤ ਕਾਰਵਾਈ ਕਰੇ।
ਪਾਕਿਸਤਾਨ ਸਰਕਾਰ ਦਾ ਬੇਤੁਕਾ ਬਿਆਨ ਹੈ, ਕਿਸ ਤਰ੍ਹਾਂ ਦੇਖਦੇ ਹੋ?
ਪਾਕਿਸਤਾਨ ਦੀ ਸਰਕਾਰ ਹੈ ਜਿਹੜੀ, ਇਹ ਬਿਲਕੁਲ ਬੁਖਲਾਈ ਹੋਈ ਹੈ। ਹੁਣ ਇਹ ਡਰੇ ਬੈਠੇ ਨੇ ਵੀ ਹਿੰਦੁਸਤਾਨ ਸਾਡੇ ਤੇ ਹਮਲਾ ਕਰੂਗਾ। ਗਲਤੀ ਤਾਂ ਇਹ ਕਰ ਬੈਠਦੇ ਨੇ। ਪਿੱਛੇ ਜੇ ਇਹਨਾਂ ਦੇ ਜਨਰਲ ਨੇ ਇੱਕ ਬਿਆਨ ਦਿੱਤਾ ਸੀ ਹਿੰਦੂਆਂ ਬਾਰੇ ਜਿਹੜਾ ਬਿਆਨ ਦਿੱਤਾ ਸੀ, ਤੀਜੇ ਚੌਥੇ ਦਿਨ ਇਹ ਇੱਦਾਂ ਦਾ ਹਮਲਾ ਹੋ ਗਿਆ। ਇਹਦਾ ਮਤਲਬ ਉਹਨਾਂ ਦੀ ਮਿਲੀ ਭੁਗਤ ਹੈ। ਇਹ ਸਾਰਾ ਕਾਰਵਾਈ ਉਹਨਾਂ ਨੇ ਕਰਾਈ ਹੈ। ਅੱਤਵਾਦੀਆਂ ਦੇ ਕੈਂਪ ਲਾਏ ਹੋਏ ਨੇ ਉਹਨਾਂ ਨੇ, ਅੱਤਵਾਦੀ ਟ੍ਰੇਨ ਕਰਕੇ ਭੇਜਦੇ ਨੇ। ਤਾਂ ਹੁਣ ਉਹ ਬੁਖਲਾਏ ਹੋਏ ਨੇ, ਪੂਰੇ ਡਰੇ ਹੋਏ ਨੇ ਹਿੰਦੁਸਤਾਨ ਤੋਂ। ਹਿੰਦੁਸਤਾਨ ਇਹਦਾ ਬਦਲਾ ਲਊਗਾ।
ਨਾਮ ਅਤੇ ਧਰਮ ਪੁੱਛ ਕੇ ਮਾਰਿਆ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਮਾੜੀ ਗੱਲ ਆ ਉਹਨਾਂ ਦੀ, ਬਹੁਤ ਗਲਤ ਹਰਕਤ ਕੀਤੀ ਹੈ, ਕਿਉਂਕਿ ਸਾਡੇ ਹਿੰਦੁਸਤਾਨ ਦੇ ਵਿੱਚ ਤਾਂ ਕੋਈ ਧਰਮ ਇੱਕ ਦੂਜੇ ਨੂੰ ਦੇ ਨਾਲ ਸਾਰੇ ਸਾਂਝੇ, ਅਸੀਂ ਤਾਂ ਇਕੱਠੇ ਆ। ਸਾਡੇ ਤੇ ਸਾਡੇ ਹਿੰਦੁਸਤਾਨ ਦੇ ਸਾਰੇ ਧਰਮ ਜਿੰਨੇ ਵੀ ਹੈਗੇ ਨੇ, ਇਹ ਇਕੱਠੇ ਨੇ, ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਨੇ। ਸਾਡਾ ਇੱਕ ਦੂਜੇ
ਇੱਕ ਵਾਰੀ ਵਪਾਰੀ ਏਕਤਾ ਵੱਲੋਂ ਜੀ ਪਟਿਆਲਾ ਗੇਟ ਇਕੱਠ ਕੀਤਾ ਗਿਆ। ਸਿਰਫ ਜੋ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਦੇ ਟੈਰਰਿਸਟਾਂ ਵੱਲੋਂ, ਅੱਤਵਾਦੀਆਂ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਹੈ, ਬੇਗੁਨਾਹ ਪਰਿਵਾਰਾਂ ਦਾ ਕਤਲ ਕੀਤਾ ਗਿਆ, ਪੁੱਛ ਪੁੱਛ ਕੇ ਦੋਸ਼ੀ ਮਾਰੇ ਗਏ ਨੇ, ਉਸ ਦੇ ਸੰਬੰਧ ਦੇ ਵਿੱਚ ਅਸੀਂ ਇਕੱਲੇ ਨਹੀਂ, ਸਾਰਾ ਹਿੰਦੁਸਤਾਨ ਨਹੀਂ, ਸਾਰੀ ਕੰਟਰੀਆਂ ਦੇ ਵੱਲੋਂ ਵੱਖ-ਵੱਖ ਮੋਦੀ ਨੂੰ ਸੁਨੇਹੇ ਆ ਰਹੇ ਨੇ ਕਿ ਇਹ ਘਿਨਾਉਣੀ ਹਰਕਤ ਕਦੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅਸੀਂ ਵੀ ਇਹ ਨਾਭਾ ਨਿਵਾਸੀਆਂ ਦੇ ਵਪਾਰ ਮੰਡਲ ਵੱਲੋਂ ਅਪੀਲ ਕਰਦੇ ਹਾਂ ਕਿ ਇਹ ਘਿਨਾਉਣੀਆਂ ਹਰਕਤਾਂ ਤੋਂ ਬਾਜ਼ ਆ ਜਾਵੇ ਪਾਕਿਸਤਾਨ, ਨਹੀਂ ਤਾਂ ਸਾਡੇ ਸੈਂਟਰ ਦੀ ਸਰਕਾਰ, ਪ੍ਰਾਈਮ ਮਿਨਿਸਟਰ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਘਿਨਾਉਣੀਆਂ ਨੂੰ ਹਰਕਤਾਂ ਦੇ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਇਹੀ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਕੋਈ ਜਿਹੜਾ ਹੋਰ ਸੋਚ ਰਿਹਾ ਇਸ ਘਿਨਾਉਣੀ ਹਰਕਤ ਵਾਸਤੇ, ਉਹ ਅੱਗੇ ਨੂੰ ਸੋਚਣ ਦੇ ਮਜਬੂਰ ਹੋ ਜਾਵੇ ਕਿ ਮੈਂ ਪਾਕਿਸਤਾਨ ਤਾਂ ਪਾਕਿਸਤਾਨ, ਹਿੰਦੁਸਤਾਨ ਤਾਂ ਹਿੰਦੁਸਤਾਨ, ਕਿਤੇ ਵੀ ਮੈਂ ਇਹ ਘਿਨਾਉਣੀ ਹਰਕਤ ਨਹੀਂ ਕਰਨੀ। ਸੋ ਅਜਿਹੀ ਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਇੰਨਾ ਹੀ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵਪਾਰ ਮੰਡਲ ਦਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ।
ਪਾਕਿਸਤਾਨ ਵੱਲੋਂ ਉਹਨਾਂ ਦੇ ਅੱਤਵਾਦੀਆਂ ਨੂੰ ਟ੍ਰੇਨਡ ਕਰਕੇ ਕਸ਼ਮੀਰ ਦੇ ਵਿੱਚ ਹਮਲਾ ਕੀਤਾ ਗਿਆ ਹੈ ਔਰ ਨਿਰਦੋਸ਼ ਲੋਕ ਮਾਰੇ ਨੇ, ਜਿਨ੍ਹਾਂ ਨੂੰ ਕਿਸੇ ਦਾ 10 ਦਿਨ ਪਹਿਲਾਂ ਵਿਆਹ ਹੋਇਆ ਸੀਗਾ, ਕਿਸੇ ਦਾ 2 ਮਹੀਨੇ ਪਹਿਲਾਂ ਵਿਆਹ ਹੋਇਆ। ਇਸ ਤਰ੍ਹਾਂ ਦੇ ਲੋਕ, ਕਿਸ ਦੇ ਬੱਚੇ, ਕਿਸ ਦਾ ਮਾਂ, ਕਿਸ ਦਾ ਬਾਪ, ਇਸ ਤਰ੍ਹਾਂ ਦੀ ਹਰਕਤਾਂ ਹੋਈਆਂ ਨੇ ਜਿਹੜੀਆਂ, ਇਹ ਬਹੁਤ ਹੀ ਨਿੰਦਾਯੋਗ ਹੈ। ਅਸੀਂ ਪੂਰਾ ਵਪਾਰੀ ਵਰਗ ਇਸ ਦੀ ਨਿੰਦਾ ਕਰਦੇ ਹਾਂ ਔਰ ਅਸੀਂ ਸਰਕਾਰ ਤੋਂ ਇਹ ਆਸ ਰੱਖਦੇ ਹਾਂ ਵੀ ਇਹਨਾਂ ਨੂੰ ਬਣਦੀ ਜੋ ਵੀ ਸਜ਼ਾ ਹੈਗੀ ਆ, ਇਹਨਾਂ ਨੂੰ ਦਿੱਤੀ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਕਰੇ, ਇਸ ਤਰ੍ਹਾਂ ਦੀ ਸਜ਼ਾ ਬਣਦੀ ਦਿੱਤੀ ਜਾਵੇ ਇਹਨਾਂ ਨੂੰ।
ਅੱਗੇ ਆ ਜਾਓ ਮੂਹਰੇ ਨੂੰ। ਜੋ ਹਮਲਾ ਹੋਇਆ, ਇਹ ਬਹੁਤ ਨਿੰਦਾਯੋਗ ਹੈ। ਜਿਸ ਤਰ੍ਹਾਂ ਕਿ ਸਾਡੇ ਹਿੰਦੁਸਤਾਨੀਆਂ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ, ਇਹਨਾਂ ਨੂੰ ਚੁਣ ਚੁਣ ਕੇ ਉੱਥੇ ਪਹਿਲਗਾਮ ਦੇ ਵਿੱਚ ਮਾਰਿਆ ਗਿਆ। ਬਹੁਤ ਘਟੀਆ ਹਰਕਤ ਜੋ ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਕੀਤੀ ਗਈ ਹੈ। ਅਸੀਂ ਸਾਰੇ ਅੱਜ ਵਪਾਰੀ ਵਰਗ ਇੱਥੇ ਇਕੱਠਾ ਹੋ ਕੇ, ਸਾਰੀਆਂ ਵਪਾਰਕ ਐਸੋਸੀਏਸ਼ਨਾਂ ਨਾਭੇ ਹਲਕੇ ਦੀਆਂ ਜਿੰਨੀਆਂ ਵੀ ਬਣੀਆਂ ਹੋਈਆਂ ਨੇ, ਸਾਰਿਆਂ ਦੇ ਪ੍ਰਧਾਨ, ਮੈਂਬਰ ਔਰ ਉਹਨਾਂ ਦੇ ਇਕੱਠੇ ਹੋ ਕੇ ਅਸੀਂ ਮੁਜ਼ਾਹਰਾ ਕਰ ਰਹੇ ਹਾਂ। ਅਸੀਂ ਭਾਰਤ ਸਰਕਾਰ ਨੂੰ ਇੱਕ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਜੋ ਹੈ ਉਹ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਇੱਕ ਐਸੀ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਕਿਸੇ ਵੀ ਪਾਕਿਸਤਾਨੀ ਅੱਤਵਾਦੀ ਦੀ ਜੁਰਤ ਨਾ ਪਵੇ ਕਿ ਕਿਸੇ ਨੂੰ ਨਜਾਇਜ਼ ਇਸ ਤਰ੍ਹਾਂ ਮਾਰਿਆ ਜਾਵੇ।
ਜੀ।